ਗਾਜਰ, ਮੂਲੀ, ਅਦਰਕ ਤੇ ਹਰੀ ਮਿਰਚ ਦਾ ਅਚਾਰ ਨਾ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਬਹੁਤ ਸਵਾਦ ਬਣਦਾ ਹੈ ਜੀ, ਬਿਲਕੁਲ ਧੁੱਪ ਲਗਾਉਣ ਦੀ ਜ਼ਰੂਰਤ ਨਹੀਂ, ਤੁਰੰਤ ਬਣਾਓ ਤੇ ਤੁਰੰਤ ਖਾਓ। ਇੰਨਾ ਸਵਾਦ ਬਣਦਾ ਕਿ ਫਟਾਫਟ ਖਤਮ ਹੋ ਜਾਂਦਾ। ਅਚਾਰ ਬਣਾਉਣ ਲਈ ਅੱਧਾ ਕਿਲੋ ਗਾਜਰਾਂ, ਦੋ ਸੌ ਗ੍ਰਾਮ ਮੂਲੀ, ਸੌ ਗ੍ਰਾਮ ਹਰੀਆਂ ਮਿਰਚਾਂ, ਦੋ ਸੌ ਗ੍ਰਾਮ ਅਦਰਕ ਲਿਆਏ। ਮੂਲੀ ਤੇ ਗਾਜਰ ਨੂੰ ਰਾਤ ਨੂੰ ਹੀ ਪੀਸਾਂ ਦੇ ਵਿੱਚ ਕੱਟ ਕੇ ਧੋ ਕੇ ਮੈਂ ਟੋਕਰੀ ਦੇ ਵਿੱਚ ਪਾ ਕੇ ਰੱਖ ਦਿੱਤਾ ਸੀ, ਬਿਲਕੁਲ ਸੁਕਾ ਕੇ ਫਿਰ ਮੂਲੀ ਤੇ ਗਾਜਰ ਦੀ ਵਰਤੋਂ ਕਰਨੀ ਆ। ਤੇ ਹਰੀਆਂ ਮਿਰਚਾਂ ਤੇ ਅਦਰਕ ਮੈਂ ਤੁਰੰਤ ਕੱਟ ਕੇ ਹੀ ਬਣਾ ਰਹੀ ਹਾਂ। ਸਾਰੀਆਂ ਜਿਹੜੀਆਂ ਸਬਜ਼ੀਆਂ ਹੈ ਨਾ, ਇਹ ਵਾਲੀਆਂ ਆਪਾਂ ਲਈਆਂ, ਉਹਨਾਂ ਨੂੰ ਪਹਿਲਾਂ ਆਪਾਂ ਸੁਕਾਉਣਾ ਹੈ। ਅਦਰਕ ਤੇ ਹਰੀਆਂ ਮਿਰਚਾਂ ਨੂੰ ਸੁਕਾਉਣ ਦੀ ਜ਼ਰੂਰਤ ਨਹੀਂ। ਸੁਕਾ ਕੇ ਫਿਰ ਆਪਾਂ ਅਚਾਰ ਪਾਉਣਾ ਸ਼ੁਰੂ ਕਰਨਾ ਹੈ। ਪਹਿਲਾਂ ਇੱਥੇ ਆਪਾਂ ਨੂੰ ਖੜੇ ਮਸਾਲੇ ਚਾਹੀਦੇ ਆ। ਦੋ ਚਮਚ ਸੁੱਕਾ ਧਨੀਆ, ਇੱਕ ਚਮਚ ਜੀਰਾ, ਇੱਕ ਚਮਚ ਸੌਂਫ, ਚਮਚ ਦਾ ਚੌਥਾ ਹਿੱਸਾ ਇੱਥੇ ਮੈਂ ਲਿਆ ਜੀ ਮੇਥੇ, ਚਮਚ ਦਾ ਚੌਥਾ ਹਿੱਸਾ ਕਾਲੀਆਂ ਮਿਰਚਾਂ, ਪੀਸੀ ਹੋਈ ਮਿਰਚ ਵੀ ਲੈ ਸਕਦੇ ਆ। ਨਾਲ ਹੀ ਇੱਕ ਵੱਡਾ ਚਮਚ ਰਾਈ ਯਾਨੀ ਕਿ ਸਰੋਂ, ਦੋਨਾਂ ਤਰ੍ਹਾਂ ਦੀ ਮੈਂ ਸਰੋਂ ਦੀ ਵਰਤੋਂ ਕਰ ਰਹੀ ਹਾਂ। ਖੜੇ ਮਸਾਲੇ ਜਿਹੜੇ ਆਪਾਂ ਹਲਕੇ ਜਿਹੇ ਇਹਨਾਂ ਨੂੰ ਭੁੰਨ ਲਵਾਂਗੇ ਇੱਕ ਤੋਂ ਡੇਢ ਮਿੰਟ, ਬਿਲਕੁਲ ਘੱਟ ਸੇਕ ਤੇ। ਜਿਵੇਂ ਹੀ ਇਹਨਾਂ ਦੀ ਸੋਹਣੀ ਜਿਹੀ ਖੁਸ਼ਬੂ ਆਉਣ ਲੱਗੀ, ਹਲਕਾ ਜਿਹਾ ਰੰਗ ਬਦਲ ਗਿਆ, ਗੈਸ ਆਪਾਂ ਬੰਦ ਕਰ ਦੇਣਾ ਹੈ। ਇਹਦੇ ਨਾਲ ਨਾਲ ਜਿਹੜੀ ਨਮੀ ਆ ਉਹ ਵੀ ਖਤਮ ਹੋ ਜਾਂਦੀ ਹੈ ਤੇ ਅਚਾਰ ਜਲਦੀ ਖਰਾਬ ਨਹੀਂ ਹੁੰਦਾ ਮਸਾਲਿਆਂ ਦੀ, ਤੇ ਨਾਲ ਹੀ ਫਿਰ ਇਹਨਾਂ ਨੂੰ ਕੁੱਟਣ ਦੇ ਵਿੱਚ ਵੀ ਆਸਾਨੀ ਹੋ ਜਾਂਦੀ ਆ। ਦੇਖ ਸਕਦੇ ਹੋ ਆਪਣੇ ਮਸਾਲਿਆਂ ਦਾ ਜਿਹੜਾ ਹਲਕਾ ਜਿਹਾ ਰੰਗ ਬਦਲ ਗਿਆ। ਗੈਸ ਬੰਦ ਕਰਕੇ ਫਿਰ ਇਹਦੇ ਵਿੱਚ ਪਾ ਦਿਆਂਗੇ ਜੀ ਸਰੋਂ। ਸਰੋਂ ਪਾ ਕੇ ਦਸ ਤੋਂ ਪੰਦਰਾਂ ਮਿੰਟ ਇਹਨਾਂ ਨੂੰ ਆਪਾਂ ਹਿਲਾਵਾਂਗੇ ਤੇ ਮਸਾਲਿਆਂ ਦੀ ਗਰਮਾਹਟ ਦੇ ਨਾਲ ਜਿਹੜੀ ਆਪਣੀ ਸਰੋਂ ਆ ਉਹ ਵੀ ਚੰਗੀ ਤਰ੍ਹਾਂ ਰੋਸਟ ਹੋ ਜਾਵੇਗੀ। ਖੜੇ ਮਸਾਲੇ ਕੱਢਾਂਗੇ ਸਾਈਡ ਤੇ ਆਪਾਂ ਪਲੇਟ ਦੇ ਵਿੱਚ ਜੀ। ਹਲਕਾ ਜਿਹਾ ਇਹਨਾਂ ਨੂੰ ਆਪਾਂ ਠੰਡਾ ਕਰਾਂਗੇ। ਜਿਵੇਂ ਹੀ ਮਸਾਲੇ ਠੰਡੇ ਹੋ ਗਏ, ਫਿਰ ਇਹਨਾਂ ਨੂੰ ਆਪਾਂ ਦਰਦਰਾ ਕੁੱਟ ਲੈਣਾ ਹੈ। ਤੁਸੀਂ ਇਸ ਤਰ੍ਹਾਂ ਕੁੰਡੀ ਦੇ ਵਿੱਚ ਜਾਂ ਮਿਕਸੀ ਦੇ ਜੱਗ ਦੇ ਵਿੱਚ ਪਾ ਕੇ ਇਸ ਤਰ੍ਹਾਂ ਦਰਦਰਾ ਇਹਨੂੰ ਗ੍ਰਾਈਂਡ ਕਰ ਲੈਣਾ ਹੈ। ਮਸਾਲੇ ਗ੍ਰਾਈਂਡ ਕਰਕੇ ਸਾਈਡ ਤੇ ਰੱਖਾਂਗੇ। ਕੜਾਈ ਦੇ ਵਿੱਚ ਮੈਂ ਲੈ ਰਹੀ ਹਾਂ ਅੱਧਾ ਕੱਪ ਯਾਨੀ ਕਿ ਅੱਧੀ ਕੌਲੀ ਦੇ ਕਰੀਬ ਸਰੋਂ ਦਾ ਤੇਲ। ਸਰੋਂ ਦੇ ਤੇਲ ਨੂੰ ਥੋੜ੍ਹੀ ਅੰਦਰ ਗਰਮ ਕਰਕੇ ਹਲਕਾ ਠੰਡਾ ਕਰਾਂਗੇ। ਤੇ ਇੱਥੇ ਮੈਂ ਦੋ ਤੋਂ ਤਿੰਨ ਪਿੰਚ ਲਈ ਹੈ ਜੀ ਹਿੰਗ, ਹਿੰਗ ਪਾਵਾਂਗੇ। ਨਾਲ ਹੀ ਇੱਥੇ ਚਮਚ ਦਾ ਚੌਥਾ ਹਿੱਸਾ ਮੈਂ ਲੈ ਰਹੀ ਹਾਂ ਅਜਵਾਇਣ। ਅਜਵਾਇਣ ਪਾ ਕੇ ਹਲਕਾ ਜਿਹਾ ਭੁੰਨਾਂਗੇ ਤੇ ਗੈਸ ਆਪਾਂ ਬਿਲਕੁਲ ਲੋ ਤੇ ਨਾ ਦੁਬਾਰਾ ਔਨ ਕਰ ਲਵਾਂਗੇ, ਲੋ ਟੂ ਮੀਡੀਅਮ ਰੱਖਾਂਗੇ। ਫਿਰ ਗਰਮ ਤੇਲ ਦੇ ਵਿੱਚ ਆਪਾਂ ਪਾਵਾਂਗੇ ਗਾਜਰ ਤੇ ਮੂਲੀ। ਗਾਜਰ ਤੇ ਮੂਲੀ ਨੂੰ ਸੁਕਾ ਕੇ, ਇਹਨਾਂ ਦਾ ਬਿਲਕੁਲ ਪਾਣੀ ਸੁਕਾ ਕੇ, ਬਿਲਕੁਲ ਇਹ ਸੁੱਕੀਆਂ ਹੋਣੀਆਂ ਚਾਹੀਦੀਆਂ, ਫਿਰ ਹੀ ਆਪਾਂ ਅਚਾਰ ਬਣਾਉਣਾ ਹੈ। ਜੇ ਤੁਸੀਂ ਗਿੱਲੀਆਂ ਗਾਜਰਾਂ ਤੇ ਮੂਲੀ ਦਾ ਅਚਾਰ ਬਣਾਓਗੇ, ਤੁਹਾਡਾ ਅਚਾਰ ਖਰਾਬ ਹੋ ਜਾਵੇਗਾ। ਤੇਲ ਦੇ ਵਿੱਚ ਮਿਕਸ ਕਰਦੇ ਹੋਏ ਗਾਜਰ ਤੇ ਮੂਲੀ ਨੂੰ ਆਪਾਂ ਦੋ ਤੋਂ ਤਿੰਨ ਮਿੰਟ ਲੋ ਟੂ ਮੀਡੀਅਮ ਸੇਕ ਤੇ ਭੁੰਨ ਲਵਾਂਗੇ। ਜ਼ਿਆਦਾ ਨਹੀਂ ਭੁੰਨਣਾ ਕਿ ਆਪਣੀਆਂ ਗਾਜਰਾਂ ਜਿਹੜੀਆਂ ਬੈਠ ਜਾਣ। ਆਪਾਂ ਇਹਦੇ ਵਿੱਚ ਕਰੰਚੀਪਨ ਬਣਾਈ ਰੱਖਣਾ ਕਿ ਥੋੜਾ ਕੱਚਾਪਨ ਨਹੀਂ ਆਪਾਂ ਨੂੰ ਨਾ ਇਹਦੇ ਵਿੱਚ ਚੰਗਾ ਲੱਗਦਾ ਅਚਾਰ ਦੇ ਵਿੱਚ।
ਜਿਵੇਂ ਹੀ ਇੱਥੇ ਗਾਜਰ ਤੇ ਮੂਲੀ ਨੂੰ ਭੁੰਨਦੇ ਹੋਏ ਤਿੰਨ ਮਿੰਟ ਹੋ ਗਏ ਨਾ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਹਰੀ ਮਿਰਚ। ਅਦਰਕ ਤੇ ਹਰੀ ਮਿਰਚ ਪਾ ਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਤੇਲ ਦੇ ਵਿੱਚ ਮਿਕਸ ਕਰ ਲੈਣਾ ਕਿ ਤੇਲ ਚੰਗੀ ਤਰ੍ਹਾਂ ਅਦਰਕ ਤੇ ਹਰੀ ਮਿਰਚ ਦੇ ਉੱਪਰ ਲੱਗ ਜਾਵੇ। ਇੱਕ ਤੋਂ ਦੋ ਮਿੰਟ ਬਿਲਕੁਲ ਘੱਟ ਸੇਕ ਤੇ, ਸੇਕ ਆਪਾਂ ਬਿਲਕੁਲ ਹੀ ਘੱਟ ਕਰ ਲੈਣਾ, ਇਹਨੂੰ ਵੀ ਮਿਕਸ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਇਹ ਅਚਾਰ ਨਾ ਬਹੁਤ ਹੀ ਸਵਾਦ ਬਣਦਾ ਹੈ। ਤੁਰੰਤ ਬਣਾਓ, ਤੁਰੰਤ ਖਾਓ ਤੇ ਇਹ ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ ਜੀ। ਇਹ ਇੰਨਾ ਸਵਾਦ ਬਣਦਾ ਹੈ ਕਿ ਜਿਵੇਂ ਤੁਸੀਂ ਬਣਾਓਗੇ ਨਾ ਤੇ ਤਿੰਨ ਤੋਂ ਚਾਰ ਦਿਨ ਦੇ ਵਿੱਚ ਹੀ ਖਤਮ ਹੋ ਜਾਵੇਗਾ। ਦੋ ਮਿੰਟ ਲਗਾਤਾਰ ਮਿਕਸ ਕਰਨ ਤੋਂ ਬਾਅਦ, ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਕਲੌਂਜੀ, ਅੱਧਾ ਚਮਚ ਹਲਦੀ ਪਾਊਡਰ ਤੇ ਦੋ ਵੱਡੇ ਚਮਚ ਯਾਨੀ ਕਿ ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ। ਨਮਕ ਥੋੜਾ ਜ਼ਿਆਦਾ ਪਾਵਾਂਗੇ, ਇਹਦੇ ਨਾਲ ਅਚਾਰ ਜਿਹੜਾ ਜਲਦੀ ਖਰਾਬ ਨਹੀਂ ਹੁੰਦਾ। ਤੇ ਨਾਲ ਹੀ ਇੱਥੇ ਆਪਾਂ ਖਟਾਸ ਦੇ ਲਈ ਪਾਵਾਂਗੇ ਜਾਂ ਤਾਂ ਆਮਚੂਰ ਪਾਊਡਰ, ਤੁਸੀਂ ਅਨਾਰਦਾਨਾ ਪਾਊਡਰ ਵੀ ਪਾ ਸਕਦੇ ਹੋ ਜਾਂ ਫਿਰ ਦੋ ਨਿੰਬੂ ਨਿਚੋੜ ਕੇ ਉਹ ਵੀ ਪਾ ਸਕਦੇ ਹੋ। ਤੇ ਮੈਂ ਇੱਥੇ ਕੋਈ ਵੀ ਮਤਲਬ ਕਲਰ ਜਿਵੇਂ ਕਿ ਦੇਗੀ ਮਿਰਚ ਹੋ ਗਈ ਉਹਦੀ ਵਰਤੋਂ ਨਹੀਂ ਕੀਤੀ, ਨਾ ਹੀ ਮੈਂ ਲਾਲ ਮਿਰਚ ਦੀ ਵਰਤੋਂ ਕੀਤੀ ਹੈ, ਕਿਉਂਕਿ ਇਹ ਜਿਹੜੀਆਂ ਮਿਰਚਾਂ ਇਹ ਥੋੜ੍ਹੀਆਂ ਤਿੱਖੀਆਂ ਵਾਲੀਆਂ ਸਪਾਈਸੀ ਆ। ਮਸਾਲੇ ਪਾ ਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਿਵੇਂ ਹੀ ਮਸਾਲੇ ਮਿਕਸ ਹੋ ਗਏ ਨਾ ਤੇ ਆਪਾਂ ਗੈਸ ਬੰਦ ਕਰ ਦੇਣਾ ਹੈ। ਤੇ ਅਚਾਰ ਬਿਲਕੁਲ ਆਪਣਾ ਇੱਥੇ ਨਾ ਖਾਣ ਦੇ ਯੋਗ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਲਾਸਟ ਤੇ ਇਹਦੇ ਵਿੱਚ ਆਪਾਂ ਪਾਉਣੀ ਹੈ ਜੀ ਖੜੇ ਮਸਾਲੇ, ਜੋ ਕਿ ਆਪਾਂ ਹਲਕੇ ਜਿਹੇ ਭੁੰਨ ਕੇ ਉਹਨਾਂ ਨੂੰ ਆਪਾਂ ਦਰਦਰਾ ਕੁੱਟ ਕੇ ਤਿਆਰ ਕੀਤਾ ਹੈ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਤੇਲ ਹੈ ਨਾ ਇਹਦੇ ਵਿੱਚ ਨੀਚੇ, ਇਹਦੇ ਵਿੱਚ ਹੀ ਇਹ ਅਚਾਰ ਬਹੁਤ ਵਧੀਆ ਬਣ ਕੇ ਖਰਾਬ ਹੋਵੇਗਾ। ਅਚਾਰ ਬਣਾਉਣ ਤੋਂ ਬਾਅਦ ਅਚਾਰ ਨੂੰ ਠੰਡਾ ਕਰਾਂਗੇ। ਠੰਡਾ ਕਰਕੇ ਇਹਨੂੰ ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਬੰਦ ਕਰ ਲਵਾਂਗੇ, ਜਿਵੇਂ ਕਿ ਕੱਚ ਦਾ ਹੋ ਗਿਆ ਜਾਂ ਪਲਾਸਟਿਕ ਦਾ, ਤੇ ਫਿਰ ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ। ਜੇ ਲਗਾਤਾਰ ਅਚਾਰ ਨੂੰ ਹਿਲਾਉਂਦੇ ਰਵਾਂਗੇ ਨਾ ਰੋਜ਼ ਤੇ ਅਚਾਰ ਬਿਲਕੁਲ ਖਰਾਬ ਨਹੀਂ ਹੋਵੇਗਾ। ਮਸਾਲੇ ਮਿਕਸ ਕਰਨ ਤੋਂ ਬਾਅਦ ਜੀ ਫਿਰ ਇਹਦੇ ਵਿੱਚ ਆਪਾਂ ਪਾ ਦੇਣੀ ਆ ਦਰਦਰੇ ਗ੍ਰਾਈਂਡ ਕੀਤੇ ਹੋਏ ਖੜੇ ਮਸਾਲੇ। ਖੜੇ ਮਸਾਲੇ ਪਾ ਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਜੀ ਆਪਣਾ ਅਚਾਰ ਬਣ ਕੇ ਤਿਆਰ ਆ, ਤੁਰੰਤ ਖਾਓ। ਇੰਸਟੈਂਟ ਅਚਾਰ ਆਪਣਾ ਬਣ ਕੇ ਤਿਆਰ ਆ ਜੀ। ਇਹ ਮਿਕਸ ਅਚਾਰ ਬਹੁਤ ਹੀ ਵਧੀਆ ਲੱਗਦਾ। ਇਸ ਤਰੀਕੇ ਦੇ ਨਾਲ ਬਣਾਇਓ ਤੇ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਅਚਾਰ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਬਿਲਕੁਲ ਇਹਨੂੰ ਆਪਾਂ ਅਚਾਰ ਨੂੰ ਠੰਡਾ ਕਰਨਾ ਹੈ ਜੀ, ਫਿਰ ਕਿਸੇ ਵੀ ਕੱਚ ਜਾਂ ਪਲਾਸਟਿਕ ਦੇ ਡੱਬੇ ਦੇ ਵਿੱਚ ਆਪਾਂ ਇਹਨੂੰ ਭਰ ਕੇ ਰੱਖ ਲੈਣਾ ਹੈ। ਤੇ ਤੁਹਾਨੂੰ ਅਚਾਰ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਸ਼ੇਅਰ ਕਰਨਾ ਨਾ ਭੁੱਲਿਓ। ਇਸੇ ਤਰ੍ਹਾਂ ਪਿਆਰ ਤੇ ਸਪੋਰਟ ਬਣਾਈ ਰੱਖਿਓ। ਜੇਕਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ। ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।